ਜੇ ਖੇਤ ਆਏ ਆ ਵੀ ਗਏ ਨਾ, ਐ ਕਹਿੰਦੀ ਵੀ ਸਹੇਲੀਆਂ ਬਣਾਉਣ ਗਈ ਐ।
ਤੂੰ ਖੇਤ ਵਾਲਿਆਂ ਤੋਂ ਪਹਿਲੀ ਆ ਜੀ, ਨੀ ਛਿੱਤਰਾਂ ਨਾਲ ਛੇਲੀਆਂ ਤਾਂ ਆਪੇ ਮੁੰਦਣਗੇ।
ਭੈਣੇ, ਕੱਪੜੇ ਸਿਉਂਤੇ ਮੇਰੇ?
ਹਾਂ, ਸਿਉਂਤੇ ਪਏ ਨੇ ਕੱਪੜੇ।
ਲੈ ਭੈਣੇ, ਫਿਰ ਫੜਾ ਦੇ।
ਲਿਆਉਣੀ। ਲੈ ਭੈਣੇ।
ਭੈਣੇ, ਚਾਹ ਤਾਂ ਮੈਂ ਕਿਸੇ ਦਿਨ ਫਿਰ ਪੀਉਂਗੀ।
ਭੈਣੇ, ਤੇਰਾ ਚਾਹ ਬਿਨਾਂ ਤਾਂ ਸਰ ਜੂਗਾ, ਪਰ ਮੇਰਾ ਪੈਸਿਆਂ ਬਿਨਾਂ ਨਹੀਂ ਸਰਨਾ।
ਭੈਣੇ, ਮੈਂ ਸਮਝੀ ਨਹੀਂ।
ਭੈਣੇ, ਸਮਝਣ ਵਾਲੀ ਕੀ ਗੱਲ ਹੈ? ਤੈਨੂੰ ਪਤਾ ਤਾਂ ਹੈਗਾ, ਸਾਰੀ ਕਬੀਲਦਾਰੀ ਸਾਡੇ ਘਰ ਦੀ ਆ ਸਿਲਾਈ ਦੇ ਸਿਰ ਤੇ ਹੀ ਤਾਂ ਚੱਲਦੀ ਹੈ। ਮੈਂ ਤਾਂ ਮੇਰੇ ਘਰ ਵਾਲੇ ਦਾ ਖਰਚਾ ਵੀ ਇਹ ਸਿਲਾਈ ਚੋਂ ਹੀ ਕੱਢਦੀ ਹੈਗੀ।
ਉਹ ਤਾਂ ਮੈਨੂੰ ਪਤਾ ਹੈ ਭੈਣੇ।
ਬਸ ਫਿਰ ਭੈਣੇ, ਪੈਸੇ ਦੇ ਜਾਂਦੀ।
ਨਹੀਂ ਭੈਣੇ, ਤੂੰ ਤਾਂ ਜਮੀ ਕੋਰੀ ਕਰਾਰੀ ਹੋ ਰਹੀ ਹੈਗੀ। ਤੇਰੇ ਗੁਆਂਢੀ ਆ ਅਸੀਂ, ਕਿਹੜਾ ਰਾਤੋਂ ਰਾਤ ਘਰ ਛੱਡ ਕੇ ਭੱਜਦੇ ਆ।
ਭੈਣੇ, ਤੁਸੀਂ ਤਾਂ ਨਹੀਂ ਰਾਤੋਂ ਰਾਤ ਘਰ ਛੱਡ ਕੇ ਜਾਂਦੇ ਹੈਗੇ, ਪਰ ਮੇਰੀਆਂ ਰਾਤਾਂ ਜ਼ਰੂਰ ਲੱਗੀਆਂ ਨੇ ਸੂਟ ਸਿਉਣ 'ਚ।
ਲੈ ਫੜ ਭੈਣੇ ਪੈਸੇ, ਹਜ਼ਾਰ ਰੁਪਈਆ ਹੈਗਾ ਭੈਣੇ। ਸਹੀ ਕਹਿੰਦੇ ਨੇ ਭੈਣੇ ਲੋਕ, ਕਲਯੁੱਗ ਹੈਗਾ, ਗੁਆਂਢੀ ਗੁਆਂਢੀ ਤੇ ਨਹੀਂ ਭਰੋਸਾ ਕਰਦਾ ਹੈਗਾ।
ਭੈਣੇ, ਸੌ ਰੁਪਈਆ ਹੋਰ ਰਹਿ ਗਿਆ।
ਪੰਜਾਹ ਰੁਪਈਏ ਹੋਰ ਵਧਾਤੇ ਭੈਣੇ।
ਹਾਂ ਭੈਣੇ, ਹੁਣ ਤਾਂ ਦੋ ਵਾਲੀ ਰੀਲ ਵੀ ਪੰਜ 'ਚ ਆਉਣ ਲੱਗ ਗਈ।
ਕੋਈ ਨਾ ਭੈਣੇ, ਦੇ ਜੂੰਗੀ ਦੋ ਚਾਰ ਦਿਨਾਂ ਤੱਕ।
ਕੋਈ ਗੱਲ ਨਹੀਂ ਭੈਣੇ, ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਤੂੰ ਹੁਣੀ ਦੇ ਕੇ ਜਾ, ਬਸ ਯਾਦ ਰੱਖੀ, ਭੁੱਲੀ ਨਾ।
ਯਾਦ ਰੱਖੂੰਗੀ ਭੈਣੇ, ਤੇਰੇ ਪੈਸਿਆਂ ਨੂੰ ਵੀ ਤੇ ਤੈਨੂੰ ਵੀ।
ਲੈ, ਚਾਹ ਤਾਂ ਮੈਂ ਪੁੱਛੀ ਵੀ ਨਹੀਂ ਹੈਗੀ, ਆਪ ਹੀ ਕਹਿੰਦੀ ਚਾਹ ਫੇਰ ਕਦੇ ਪੀ ਜੂਗੀ। ਇਹ ਤਾਂ ਦੋਨੇ ਸੱਸ ਨੂੰਹਾਂ ਫ੍ਰੀ 'ਚ ਹੀ ਭਾਲਦੀਆਂ ਨੇ ਲੋਕਾਂ ਦੇ ਘਰੋਂ ਸਾਰਾ ਕੁਛ। ਦੇਖ ਲਾਂ, ਪੈਸੇ ਅਸਲੀ ਵੀ ਨੇ ਹੈਗੀਆਂ ਤਾਂ ਦੋਵੇਂ ਸੱਸ ਨੂੰਹਾਂ ਚੰਟ ਹੀ ਨੇ।
ਆਹਾ, ਮੇਰੀ ਸਰਦਾਰਨੀ ਪੈਸੇ ਗਿਣੀ ਜਾਵੇ ਆਪਕੇ ਸਰਦਾਰ ਵਾਸਤੇ। ਲੈ ਲਿਆ ਫਿਰ, ਸਮਾਨ ਮੁੱਕਿਆ ਪਿਆ, ਸਮਾਨ ਲਿਆਵਾਂਗੇ।
ਆਹੋ, ਮੇਰੇ ਤੋਂ ਤਾਂ ਤੇਰਾ ਹੀ ਢਿੱਡ ਭਰੂਗਾ।
ਇਹ ਕਿੱਧਰ ਜਾਏ, ਗੱਲ ਤਾਂ ਸੁਣ ਲੈ।
ਮੇਰੇ ਤਾਂ ਸਿਲਾਈ ਕਢਾਈ ਵਾਲੇ ਪੈਸੇ ਨਾ ਤੇਰੇ ਢਿੱਡ 'ਚ ਹੀ ਜਾਂਦੇ ਨੇ।
ਓਹੋ, ਮੈਂ ਕਿ ਜਾਣ ਕੇ ਪਾਉਂ ਢੀਡ ਮੈਂ? ਮਜਬੂਰੀ ਹੈ ਕੰਜਰ ਕੇ, ਕੀ ਖਾਣਾ।
ਤੇਰੀ ਕਾਦੀ ਮਜਬੂਰੀ ਹੋ ਗਈ?
ਮਜਬੂਰੀ ਹੈ ਕੰਜਰ ਕੀ ਏ, ਜਦੋਂ ਤੈਨੂੰ ਕਾਟ ਕੇ ਲਿਆਇਆ ਤਾ ਨਾ, ਤੇਰੇ ਭਾਈਆਂ ਨੇ ਮੇਰੇ ਹਾਡੇ ਹੱਡ ਕੁੱਟੇ ਤੇ ਹੱਡ ਮੇਰੇ ਤੋਂ ਹਲੇ ਤੱਕ ਦੁੱਖ ਹੈ, ਤੈਨੂੰ ਕੀ ਪਤਾ ਲੱਗਾ ਕੰਜਰ ਕੀ ਏ।
ਮੇਥੋਂ ਤਾਂ ਨਾ ਗਲਤੀ ਹੋ ਗਈ, ਇਦੋਂ ਤਾਂ ਮੈਂ ਤੇਰੇ ਨਾਲ ਨਾ ਹੀ ਤੁਰਦੀ।
ਤੁਰਨ ਤਰਨਾ ਹੀ ਗੱਲ ਤੋਂ ਛੱਡ, ਤੂੰ ਮੈਨੂੰ ਐਂ ਦੱਸ, ਤੁਸੀਂ ਸਾਰੇ ਭੈਣ ਭਾਈ ਇਸੇ ਬਾਪ ਕੀ ਲਾ ਦੋ?
ਤੇਰੇ ਕਹਿਣ ਦਾ ਕੀ ਮਤਲਬ ਹੈ?
ਓਹੋ, ਖੰਡ ਮਿਸਰੀ ਤੋਂ ਤਾਂ ਗੁੱਸਾ ਮੰਨ ਗਈ। ਮੇਰੇ ਕਹਿਣ ਦਾ ਇਹ ਮਤਲਬ ਹੈ ਵੀ ਤੇਰੇ ਭਾਈ ਤੋਂ ਡੱਠੇ ਸੇ ਐ, ਤੂੰ ਛਿਪਕਲੀ ਸੀ, ਤੂੰ ਛਿਪਕਲੀ ਸੀ, ਕੁੱਕਰ ਰਹਿ ਗਈ।
ਮੇਰੇ ਭਾਈ ਨਾ ਛੋਟੇ ਹੁੰਦੇ ਕੁਸ਼ਤੀ ਖੇਡਣ ਲੱਗ ਗਏ ਸੀ, ਉਹਨਾਂ ਦਾ ਜ਼ਿਆਦਾ ਧਿਆਨ ਕੁਸ਼ਤੀ 'ਚ ਹੀ ਸੀਗਾ ਤੇ ਮੇਰਾ ਧਿਆਨ ਸੀ ਪੜ੍ਹਾਈ 'ਚ। ਕੁਸ਼ਤੀ ਖੇਡਣ ਕਰਕੇ ਉਹ ਜ਼ਿਆਦਾ ਖਾਂਦੇ ਸੀਗੇ ਤੇ ਮੈਂ ਪੜ੍ਹਾਈ ਕਰਕੇ ਘੱਟ ਖਾਂਦੀ ਸੀਗੀ। ਚੱਲ ਤੂੰ ਐਂ ਦੱਸ, ਜ਼ਿਆਦਾ ਲੱਗੀਆਂ ਸੀ ਉਦੋਂ?
ਜਿਆਦੇ ਲੱਗਣ ਕੀ ਕਮ ਹੈ, ਬਹਿਣ ਕੇ ਭਾਈਆਂ ਨਾ ਮਾਰ ਮਾਰ ਮੁੱਕਿਆਂ ਮੇਰੇ ਤੇ ਢੂਈ ਸਜਾਤੀ, ਹਜੇ ਤੱਕ ਦੁੱਖ ਹੈ। ਇਸੇ ਦਰਦ ਕਾ ਮਾਰਾ ਖਾਊਂ, ਢੂਈ ਨਾਲ ਮੇਰੇ ਤੋਂ ਟਰਾਲਾ ਨਹੀਂ ਚਲਾਇਆ ਜਾਂਦਾ।
ਉਹ ਤੁਹਾਨੂੰ ਤਾਂ ਖਾਣ ਵਾਲੇ ਨੂੰ ਨਾ ਬਹਾਨਾ ਚਾਹੀਦਾ ਹੈਗਾ। ਲੈ ਫੜ ਚਾਰ ਸੌ ਲੈ ਜਾ।
ਦੋ ਸੌ ਹੋਰ ਤੋਂ ਦੇ ਦੇ ਖੰਡ ਮਿਸਰੀ। ਨਿਉ ਤਾਂ ਮੈਨੂੰ ਪਤਾ ਹੈ, ਪਿਆਰ ਤਾਂ ਤੂੰ ਮੈਨੂੰ ਹੁਣ ਵੀ ਕਰੈ।
ਉਹ ਤੂੰ ਵਗ ਜਾ ਵਗ ਜਾ, ਤੈਨੂੰ ਐ ਵੀ ਮਿੱਠੇ ਮੋਚੇ ਮਾਰ ਕੇ ਆ ਵੀ ਚਾਰ ਸੌ ਲੈ ਜੂ। ਮੈਂ ਸੂਟਾਂ ਦਾ ਸਮਾਨ ਲਿਆਉਣਾ, ਇਹ ਨਹੀਂ ਤੈਨੂੰ ਮਿਲਦੇ ਹੈਗੇ, ਵਗ ਜਾ।
ਚੰਗਾ ਖੰਡ ਮਿਸਰੀ, ਫਿਰ ਮੈਂ ਜਾਊਂ।
ਦੇਖ ਖਾ ਕੇ ਕਿਵੇਂ ਤੁਰਦਾ ਬੱਠਲ ਜਾ।
ਲੈ ਆਈ ਸੂਟ?
ਹਾਂ ਮੰਮੀ, ਲਿਆਈ ਛੂਟ ਤਾਂ ਮੈਂ।
ਲੈ ਬਕਾਇਆ ਥੀ ਫਿਰ ਮੈਨੂੰ।
ਮੰਮੀ ਕਿਹੜਾ ਬੱਕਿਆ ਆਇਆ, ਹੁਣ ਤਾਂ ਸੌ ਰੁਪਿਆ ਹੋਰ ਕੱਢ ਰੱਖਿਆ ਹੈਗਾ, ਪੰਜਾਹ ਰੁਪਏ ਵਧਾਤੇ ਕਹਿੰਦੀ ਮੈਂ ਹੋਰ।
ਹਾਂ। ਨੀ ਇੰਨੀ ਇੰਨੀ ਮਹਿੰਗੀ ਸਮਾਈ ਨੀ, ਕੁਛ ਸਿੱਕੇ ਲੈਂਦੀ ਨਾ ਤਾਂ ਉੱਥੀ ਸਿੱਕੇ ਨਾ ਉਰੇ ਆ ਕੇ ਸਿੱਕੀ। ਸਾਰਾ ਦਿਨ ਖਾ ਲਿਆ, ਫੋਨ ਦੇਖ ਲਿਆ, ਖਾ ਲਿਆ, ਫੋਨ ਦੇਖ ਲਿਆ, ਸਾਰਾ ਦਿਨ ਖਾ ਖਾ ਕੇ ਪੱਟਣ ਵਾਲੀ ਹੋ ਰਹੀ ਹੈ। ਨੀ ਵਗ ਜਾ ਅੰਦਰ ਹੁਣ, ਉਰੇ ਖੜੀ ਕੀ ਕਰਦੀ ਐ?
ਤੈਂ ਸੰਦੀਪ ਮੇਰੇ ਗਾਲਾਂ ਪਵਾਈਆਂ ਨਾ, ਯਾਦ ਰੱਖੀ, ਬਦਲਾ ਤਾਂ ਮੈਂ ਲੈ ਕੇ ਹੀ ਰਹੂੰਗੀ ਤੇਥੋਂ। ਮੇਰੀ ਸੱਸ ਨੂੰ ਤਾਂ ਮੈਂ ਆਪ ਹੀ ਮਨਾ ਲੂੰਗੀ, ਫਿਰ ਅਸੀਂ ਨਾ ਦੋਨੇ ਜਣੇ ਤੇਰੇ ਵਾਂਗਰ ਪਵਾਂਗੀਆਂ।
ਕੁੜੇ ਚਾਹ ਦੀ ਘੁੱਟ ਬਣਾ ਦੇ, ਮੇਰਾ ਸਿਰ ਪਾਟੇ ਜਾਂਦਾ ਹੈ। ਨੀ ਤੈਨੂੰ ਸੁਣਿਆ ਨੀ? ਕੁੜੇ ਚਾਹ ਬਣਾ ਦੇ।
ਹਾਂ ਮੰਮੀ।
ਚਾਹ ਬਣਾ ਦੇ, ਮੇਰਾ ਸਿਰ ਦੁਖੇ ਤੇ ਮੈਂ ਤੈਨੂੰ ਦੋ ਵਾਰੀ ਬੋਲ ਮਾਰ ਲਿਆ। ਕੀ ਸੋਚੇ ਜਾਨੀ ਐ?
ਮੰਮੀ ਮੈਂ ਤਾਂ ਐ ਸੋਚੀ ਜਾਨੀ ਹੈਗੀ ਵੀ ਸੰਦੀਪ ਇੱਕ ਸੂਟ ਦਾ ਸਾਢੇ ਪੰਜ ਸੌ ਰੁਪਈਆ ਲੈਂਦੀ ਹੈ, ਵੀ ਸਾਰਾ ਪਿੰਡ ਇਹਦੇ ਲਵੋਂ ਸਮਿਆ ਕੇ ਲੈ ਕੇ ਜਾਂਦੇ ਆ ਕੱਪੜੇ।
ਨੀ ਤੂੰ ਸਾਰੇ ਪਿੰਡ ਦੀ ਗੱਲ ਕਰਦੀ, ਆਸੇ ਪਾਸੇ ਵਾਲੇ ਵੀ ਸਾਰੇ ਇਸੇ ਤੋਂ ਮੰਨਦੇ ਨੇ। ਹੋਰ ਮੈਂ ਤੈਨੂੰ ਕੀ ਸਮਝਾਈ ਜਾਂਦੀ ਤੀ ਵੀ ਸਿੱਕ ਲੈ ਭਾਈ ਸਿੱਕ ਲੈ, ਆਪਾਂ ਵੀ ਇਹਦੇ ਬਰਾਬਰ ਦੇ ਹੋ ਜਾਂਦੇ।
ਮੰਮੀ ਮੈਂ ਤਾਂ ਉਹਦੇ ਬਰਾਬਰ ਹੋ ਨਹੀਂ ਸਕਦੀ, ਉਹਨੂੰ ਆਪਣੇ ਬਰਾਬਰ ਤਾਂ ਕਰੇ ਸਕਦੇ ਆ।
ਨੀ ਉਹ ਕਿਵੇਂ?
ਮੰਮੀ ਆਪਾਂ ਐਂ ਕਰਦੇ ਆ, ਇਹਦੇ ਕੰਮ ਉਤੋਂ ਦੀ ਟੂਣਾ ਕਰ ਦਨੇ ਆ, ਇਹਦਾ ਕੰਮੇ ਖੜਾ ਦਨੇ ਆ।
ਤੂੰ ਨਾ ਨੀ ਮੈਂ ਐਡੀ ਹੋ ਗਈ, ਮੈਂ ਨਹੀਂ ਕਰੇ ਕਰਿਆ ਹੈ ਜਾਂ ਕੁਛ। ਤੂੰ ਕਿੱਥੋਂ ਸਿੱਖਿਆ ਈ ਮੰਤਰ?
ਮੰਮੀ ਉੱਥੇ ਮੇਰੀ ਬੇਬੇ ਕਰਿਆ ਕਰਦੀ ਤੀਗੀ,
ਕਿਵੇਂ?
ਪੈਰ ਦੀ ਮਿੱਟੀ ਚੱਕ ਕੇ।
ਨੀ ਤੂੰ ਕਿਵੇਂ ਉਹਦੇ ਪੈਰ ਦੀ ਮਿੱਟੀ ਚੱਕੇਗੀ? ਉਹਨਾਂ ਦਾ ਤਾਂ ਬੇੜਾ ਵੀ ਪੱਕਾ ਹੈ ਨਾ, ਉਹ ਕਿਤੇ ਬਾਹਰ ਆ ਆ- ਬਾਹਰ ਆਂਦੀ ਜਾਂਦੀ, ਸਮਾਨ ਦੇਣ ਵਾਲਾ ਵੀ ਅੰਦਰੇ ਦੇ ਕੇ ਜਾਂਦਾ ਉਹਨਾਂ ਦੇ ਤੋਂ।
ਜੇ ਮੈਂ ਉਹਨੂੰ ਆਪਣੇ ਘਰੇ ਲਿਆਵਾਂ, ਆਪਣਾ ਤਾਂ ਵਿਹੜਾ ਕੱਚਾ, ਉਰੋਂ ਮਿੱਟੀ ਚੱਕ ਲਾਂਗੇ ਉਹਦੇ ਪੈਰ ਦੀ।
ਨੀ ਉਹਨੂੰ ਬੁਲਾਵੇਗੀ ਕਿਵੇਂ ਘਰੇ?
ਉਹ ਮੰਮੀ ਤੂੰ ਮੇਰੇ ਤੇ ਛੱਡ ਦੇ।
ਚੱਲ ਦੇਖ ਲੈ ਜਿਵੇਂ ਤੇਰੇ ਸਮਝ ਮੰਨਦਾ ਹੈ। ਪਹਿਲੇ ਚਾਹ ਦੀ ਘੁੱਟ ਦੇ ਦੇ ਮੈਨੂੰ ਬਣਾ ਕੇ।
ਲੈ ਉਹ ਆਈ ਜਾਂਦੀ ਐ, ਇਹਨੂੰ ਬਹਾਨੇ ਨਾਲ ਬੁਲਾਨੀ ਐ, ਇਹਦੇ ਪੈਰ ਦੀ ਮਿੱਟੀ ਚੱਕੂੰਗੀ। ਭੈਣੇ ਕਿੱਧਰ ਜਾਨੀ ਐ?
ਕੁਛ ਨਹੀਂ ਭੈਣੇ, ਆਹ ਸੂਟ ਜਿਹਾ ਫੜਾਉਣ ਜਾਂਦੀ ਸੀਗੀ।
ਅੱਛਾ ਭੈਣੇ, ਤੇਰੇ ਪੈਸੇ ਲੈ ਜਾਂਦੀ ਮੈਂ ਕਿਹਾ।
ਭੈਣੇ ਫਿਰ ਮੈਂ ਆਉਂਦੀ ਹੋਈ ਲੈ ਜਾਊਂਗੀ ਪੈਸੇ।
ਭੈਣੇ ਤੂੰ ਹੁਣ ਹੀ ਲੈ ਜਾ, ਕਿਤੇ ਤੈਨੂੰ ਕੋਈ ਉਧਰ ਗਾਹਕ ਟੱਕਰ ਜੇ, ਤੈਨੂੰ ਆਂਦੇ ਹੋਏ ਨਾ ਟਾਈਮ ਲੱਗੇ।
ਚੱਲ ਪੈਸੇ ਯਾਦ ਤਾਂ ਆਏ ਇਹਨੂੰ, ਲਈ ਆਉਣੀ ਆ, ਇਹਦਾ ਕੀ ਪਤਾ ਫਿਰ ਮੁੱਕਰ ਜੇ। ਚੱਲ ਭੈਣੇ। ਭੈਣੇ ਤੈਂ ਤਾਂ ਵਧੀਆ ਟਾਈਮ ਤੇ ਕਹਿਤਾ ਵੀ ਪੈਸੇ ਲੈ ਜਾ, ਮੈਂ ਵੀ ਸਮਾਨ ਸਮੂਨ ਲਿਆਉਣਾ ਸੀ। ਇਸ ਟਾਈਮ ਤਾਂ ਭੈਣੇ ਮੈਨੂੰ ਪੈਸੇ ਦੀ ਬਾਹਲੀ ਹੋਈ ਲੋੜ ਸੀਗੀ।
ਤੈਨੂੰ ਤੇਰੇ ਇਹੀ ਪੈਸਿਆਂ ਦਾ ਲਾਲਚ ਲੈ ਕੇ ਬੈਠੂਗਾ।
ਕੀ ਕਹਿੰਦੀ ਆ ਭੈਣੇ?
ਕੁਛ ਨਹੀਂ ਭੈਣੇ, ਮੈਂ ਤਾਂ ਐਂ ਕਹਿੰਦੀ ਵੀ ਚਾਹ ਬਣਾਏ ਦਵਾਂ।
ਨਾ ਨਾ ਭੈਣੇ, ਮੈਂ ਚਾਹ ਨਹੀਂ ਪੀਂਦੀ ਹੈਗੀ।
ਚੱਲ ਭੈਣੇ ਤੇਰੀ ਮਰਜ਼ੀ ਆ, ਫਿਰ ਮੈਂ ਤੈਨੂੰ ਪੈਸੇ ਲਿਆ ਕੇ ਦਿੰਨੀ ਆ। ਮੰਮੀ ਬਾਹਰ ਸੰਦੀਪ ਆ ਰਹੀ ਹੈਗੀ, ਉਹਦੇ ਪੈਰਾਂ ਦੀ ਮਿੱਟੀ ਚੱਕਾਂਗੇ, ਉਹਦੇ ਪੈਰਾਂ ਦੀ ਨਿਗਾਹ ਰੱਖੀ ਚੰਗਾ।
ਠੀਕ ਹੈ ਠੀਕ ਹੈ, ਮੈਂ ਰੱਖੂੰਗਾ।
ਹੋਰ ਤਾਈ ਠੀਕ ਹੈ?
ਹਾਂ ਠੀਕ ਆ ਧੀਏ, ਤੇਰਾ ਕੰਮ ਕਾਰ ਕਿਵੇਂ ਚੱਲਦਾ ਹੈ?
ਹਾਂ ਤਾਈ, ਹਾਲੇ ਤਾਂ ਰੱਬ ਦੀ ਮਿਹਰ ਨਾਲ ਸਹੀ ਚੱਲਦਾ ਹੈ।
ਸਾਡੀ ਕਿਰਪਾ ਨਾਲ ਤਾਂ ਬੰਦ ਹੋਣ ਵਾਲਾ ਹੀ ਹੈ।
ਤਾਈ ਕੁਛ ਕਿਹਾ?
ਨਾ ਧੀਏ, ਤਾਂ ਐਂ ਕਿਹਾ ਵੀ ਤੇਰੇ ਘਰ ਵਾਲਾ ਦਾਰੂ ਪੀਣੋਂ ਹਟ ਗਿਆ?
ਕਿੱਥੇ ਤਾਈ, ਚਾਰ ਵਜੇ ਹੀ ਡੱਫ ਲੈਂਦਾ ਹੈ।
ਨਹੀਂ ਤੂੰ ਤਾਂ ਉਹਨੂੰ ਵਿਹਲਾ ਛੱਡ ਰੱਖਿਆ, ਉਹਨੂੰ ਕੱਪੜੇ ਕੱਪੜੇ ਸੀਮਣ ਸਿਖਾ ਦੇ।
ਤਾਈ ਦਾਰੂ ਦਾ ਡੱਕਿਆ ਹੋਇਆ ਕਿਹੜੇ ਸਿਆਊਗਾ ਉਹ ਥਾਨ।
ਹਾਂ ਤੇਰੀ ਗੱਲ ਸੱਚੀ ਹੈ, ਦਾਰੂ ਪੀਣ ਵਾਲੇ ਤਾਂ ਰੱਬੇ ਬਚਾ ਕੇ ਰੱਖੇ।
ਲੈ ਭੈਣੇ ਤੇਰਾ ਸੌ ਰੁਪਈਆ।
ਚੰਗਾ ਭੈਣੇ, ਮੈਂ ਜਾਨੀ ਆ ਫਿਰ।
ਚੰਗਾ।
ਸੰਦੀਪ, ਮਾੜੇ ਜਿਹੇ ਪਿੰਡ ਵਾਲਿਆਂ ਨੂੰ ਨਾ ਘੱਟ ਰੇਟ ਲਾਣਾ ਚਾਹੀਦਾ, ਮਾੜੇ ਜਿਹੇ ਜ਼ਿਆਦੇ ਰੁਪਈਏ ਲਾਉਂਦੀ ਹੈ ਤੂੰ।
ਤਾਈ ਤੂੰ ਪਿੰਡ ਵਾਲਿਆਂ ਦੀ ਗੱਲ ਕਰਦੀ ਵੀ ਸੂਟ ਸਮਾਉਣਗੇ, ਲੋਕ ਤਾਂ ਐ ਮੱਚੇ ਫਿਰਦੇ ਨੇ ਵੀ ਇਹਦਾ ਕੰਮ ਵਧੀਆ ਚੱਲੀ ਕਿਵੇਂ ਜਾਂਦਾ ਹੈਗਾ।
ਧੀਏ ਇਹੋ ਜਿਹੇ ਤੋਂ ਬਚ ਕੇ ਰਿਹਾ ਕਰ।
ਲੋਕਾਂ ਦਾ ਭੈਣੇ ਦੰਦਾ ਲੈ ਕੇ ਬਹਿ ਜਾਊਗਾ।
ਭੈਣੇ ਦੰਦਾ ਦੰਦਾ ਕੁਛ ਨਹੀਂ ਲੈ ਕੇ ਬਹਿੰਦਾ ਜਦੋਂ ਨਾ ਬਾਬੇ ਨਾਨਕ ਦੀ ਮਿਹਰ ਹੋਵੇ।
ਮੰਮੀ ਕਿੱਥੇ ਜੀਤੀ ਉਹਦੇ ਪੈਰ ਆ?
ਨਹੀਂ ਪੈਰ ਤਾਂ ਇੱਥੇ ਹੀ ਥੇ, ਫਿਰ ਮੈਨੂੰ ਨਹੀਂ ਲੱਗਦਾ ਇਹ ਮਿੱਟੀ ਮੁੱਟੀ ਚੱਕਣ ਨਾਲ ਕੁਛ ਬਣੂਗਾ।
ਮੰਮੀ ਕਿਉਂ ਨਹੀਂ ਕੁਛ ਹੁੰਦਾ ਹੈਗਾ, ਤੁਹਾਡੀ ਉਮਰ ਦੀਆਂ ਸੱਸਾਂ ਨੇ ਬਥੇਰੀਆਂ ਪੈਰਾਂ ਦੀਆਂ ਮਿੱਟੀਆਂ ਚੱਕੀਆਂ ਨੇਗੀਆਂ। ਤੈਂ ਵੀ ਮੈਨੂੰ ਬਸ ਚ ਕਰਨ ਵਾਸਤੇ ਮੇਰੇ ਪੈਰ ਦੀ ਮਿੱਟੀ ਚੱਕੀ ਤੀਗੀ।
ਨਹੀਂ ਫਿਰ ਤੂੰ ਮੇਰੇ ਕਿਹੜਾ ਵੱਸ 'ਚ ਹੋ ਗਈ? ਤੈਨੂੰ ਤਾਈਆਂ ਤਾਂ ਕਹਿੰਦੀ ਆ, ਉਹਨਾਂ ਦੀ ਪੈਰਾਂ ਦੀ ਮਿੱਟੀ ਚੱਕੇ ਨਾਲ ਕੁਛ ਨਹੀਂ ਹੁੰਦਾ, ਜਿਹੜੀ ਗੁਰਦੁਆਰੇ ਜਾਂਦੀਆਂ ਨੇ ਹਾਜ਼ਰੀ ਲਾਉਂਦੀਆਂ ਨੇ। ਦੇਖ ਲੈ ਜੇ ਕੁਛ ਹੋ ਜਾਏਗਾ ਤਾਂ।
ਕੁਛ ਹੋਵੇ ਚਾਹੇ ਨਾ ਹੋਵੇ, ਇੱਕ ਵਾਰ ਤਾਂ ਆਪਦਾ ਵਹਿਮ ਜ਼ਰੂਰ ਦੂਰ ਕਰੂੰਗੀ।
ਚੰਗਾ ਮੰਮੀ, ਫਿਰ ਮੈਂ ਜਾਨੀ ਆ।
ਨੀ ਛੇਤੀ ਮੁੜਿਆਈ, ਕਦੇ ਖੇਤ ਵਾਲੇ ਮੁੜਿਆ ਮੈਂ।
ਜੇ ਖੇਤ ਆਏ ਆ ਵੀ ਗਏ ਨਾ, ਐ ਕਹਿੰਦੀ ਵੀ ਸਹੇਲੀਆਂ ਬਣਾਉਣ ਗਈ ਐ।
ਤੂੰ ਖੇਤ ਵਾਲਿਆਂ ਤੋਂ ਪਹਿਲੀ ਆ ਜੀ, ਨੀ ਛਿੱਤਰਾਂ ਨਾਲ ਛੇਲੀਆਂ ਤਾਂ ਆਪੇ ਮੁੰਦਣਗੇ।
ਮੰਮੀ, ਕਿਉਂ ਡਰਾਈ ਜਾਨੀ ਹੈਗੀ?
ਨੀ ਨਹੀਂ ਡਰਾਂਦੀ, ਛੇਤੀ ਆ ਜੀ, ਰਾਹ 'ਚ ਕਿਸੇ ਕੋਲ ਖੜੀ ਨਾ।
ਮੰਮੀ, ਮੈਂ ਕਿਸੇ ਕੋਲੇ ਨਹੀਂ ਖੜਦੀ ਹੈਗੀ, ਸਿੱਧੀ ਮੈਂ ਪੁੱਛਾ ਕਢਾ ਕੇ ਘਰੀ ਆਉਂਗੀ। ਉਹ ਨਾਲੇ ਮੈਂ ਤੇਰੇ ਪੈਸਿਆਂ ਚੋਂ ਪੈਸੇ ਲੈ ਗਈ ਹਜ਼ਾਰ ਰੁਪਈਆ।
ਹਜ਼ਾਰ ਰੁਪਈਆ?
ਹੋਰ ਕੀ ਮੰਮੀ, ਸਿਆਣੇ ਫਰੀ ਚ ਪੈਰਾਂ ਦੀ ਮਿੱਟੀ ਦੇਖਣਗੇ।
ਵਗ ਜਾ ਵਗ ਜਾ, ਤੂੰ ਤਾਂ ਹਜ਼ਾਰ ਨਾ ਥੁੱਕ ਲਵਾਉਣਾ ਹੀ ਹੈ।
ਆ ਜਾ ਆ ਜਾ, ਤੈਨੂੰ ਹੀ ਢੀਕੂ।
ਉਹ ਬੈਠਾ ਮੇਰੇ ਤੋਂ ਪਹਿਲਾਂ ਹੀ ਜਚਿਆ, ਮੈਨੂੰ ਹੀ ਉਡੀਕਦਾ ਹੋਣਾ ਕੰਜਰ।
ਬਹਿਣ ਕੇ ਭਾਈਆਂ ਕੀ ਕਿੱਧਰ ਜਾ ਰਹੀ ਤੀ ਤੂੰ?
ਕਿਤੇ ਨਹੀਂ ਜਾ ਰਹੀ ਸੀਗੀ, ਜਿਨ੍ਹਾਂ ਤੋਂ ਪੈਸੇ ਲੈਣੇ ਸੀਗੇ ਉਹ ਲੈ ਕੇ ਆਈ ਆ।
ਲਿਆ ਲਿਆ ਫਿਰ ਉਰਾਂ, ਤੈਂ ਕਿਉਂ ਹੱਥ ਮੇ ਲੈ ਰੱਖਿਆ? ਫੜਾ ਇੱਧਰ, ਕਿੰਨੇ ਕਾ ਹੈ?
ਕਿੰਨੇ ਕੁ ਨੂੰ ਕਿੰਨੇ ਕੁ ਨੇਗੇ, ਸੌ ਰੁਪਈਆ ਹੈਗਾ, ਲੈ ਫੜ ਦੁੱਬਿਆ।
ਬੌਲੀ, ਕਿਸਕਾ ਜੀ ਕਰੇ ਪੀਣ ਨੂੰ, ਟੈਨਸ਼ਨ ਮੈਨੂੰ ਬਹੁਤ ਹੈ ਕਰਕੀ।
ਵੱਡਾ ਟੈਨਸ਼ਨ ਵਾਲਾ, ਜੇ ਐਡੀ ਹੋਈ ਟੈਨਸ਼ਨ ਹੈਗੀ ਇੱਕ ਮਸ਼ੀਨ ਹੋਰ ਲਿਆ, ਤੂੰ ਵੀ ਸੂਟ ਸਿਉਣ ਲੱਗ ਜਾ।
ਤੂੰ ਤਾਂ ਜਵਾਕਾਂ ਦੀਆਂ ਗੱਲਾਂ ਕਰੇ ਖੰਡ ਮਿਸਰੀ।
ਤੈਨੂੰ ਤਾਂ ਜਵਾਕਾਂ ਵਾਲੀਆਂ ਹੀ ਲੱਗਣੀਆਂ ਨੇਗੀਆਂ, ਵਿਆਹ ਤੋਂ ਪਹਿਲਾਂ ਵੀ ਤਾਂ ਕੰਜਰਾ ਕਰਿਆ ਹੀ ਕਰਦਾ ਸੀਗਾ, ਮੈਨੂੰ ਸਿਖਾ ਕੇ ਆਪ ਛੱਡ ਗਿਆ।
ਓਹੋ, ਫਿਰ ਮੈਂ ਟਰਾਲਾ ਨਹੀਂ ਚਲਾਉਣ ਲੱਗ ਗਿਆ।
ਆਹੋ ਚਲਾਉਣ ਲੱਗ ਗਿਆ, ਵੱਡਾ ਟਰਾਲਾ ਚਲਾਉਣ ਵਾਲਾ, ਸਾਰਾ ਦਿਨ ਤਾਂ ਡੱਕਿਆ ਘਰੇ ਪਿਆ ਰਹਿਣਾ।
ਤੈਨੂੰ ਲੱਗਾ ਮੈਂ ਘਰੇ ਟਕਿਆ ਪਿਆ ਰਹੂੰ? ਤੈਨੂੰ ਪਤਾ ਮੈਂ ਫੋਨਾਂ 'ਤੇ ਟਰਾਲੇ ਇਕੱਠੇ ਇਕੱਠੇ ਭੇਜੂ। ਇੱਕ ਟਰਾਲਾ ਦਿੱਲੀ ਭੇਜਿਆ, ਇੱਕ ਟਰਾਲਾ ਬੰਬੇ ਭੇਜਿਆ, ਈਵ ਮੈਂ ਯੂਪੀ ਭੇਜੂਗਾ ਇੱਕ ਟਰਾਲਾ।
ਆਹੋ ਭੇਜੇਗਾ ਤੂੰ ਯੂਪੀ, ਠੇਕੇ ਤੇ ਜਾ ਕੇ ਭੇਜਦਾ ਹੋਣਾ ਯੂਪੀ।
ਮੈਨੂੰ ਅੱਜ ਕੱਲ ਕਿਉਂ ਲੱਗਣ ਲੱਗ ਗਿਆ ਇੰਨਾ ਵੀ ਤੂੰ ਜ਼ਿਆਦਾ ਲੜਨ ਲੱਗ ਗਈ ਮੇਰੇ ਨਾਲ? ਮੈਨੂੰ ਲੱਗਾ ਗੁੱਸੇ ਹੋ ਰਹੀ ਹੈ ਤੂੰ ਮੇਰੇ ਨਾਲ, ਵੀ ਤੇਰੇ ਵਾਸਤੇ ਬਰਸਾਤੀ ਬਦਾਮ ਨਹੀਂ ਲਿਆਇਆ ਮੈਂ। ਕੱਲ ਨੂੰ ਭੇਜੂਗਾ ਮੈਂ ਸ਼ਿਮਲੇ ਕਾ ਗੇੜਾ, ਫਿਰ ਮੰਗਾਉਂਗਾ ਤੇਰੇ ਵਾਸਤੇ ਬਦਾਮ, ਹਫਤੇ ਤੱਕ ਆ ਜਾਏਂਗੇ, ਫਿਰ ਤੂੰ ਖਾ ਕੇ ਮੋਟੀ ਹੋ ਜੀ।
ਦੋ ਸਾਲ ਹੋ ਗਏ, ਦੋ ਸਾਲਾਂ 'ਚ ਤਾਂ ਬਦਾਮ ਨਹੀਂ ਘਰੇ ਆਏ ਹੈਗੇ, ਹੁਣ ਤੂੰ ਹਫ਼ਤੇ 'ਚ ਬਦਾਮ ਲਿਆਉਣ ਵਾਲਾ ਹੋ ਗਿਆ। ਵਗ ਜਾ ਬਾਬਾ ਗੁਰੂ, ਮੇਰੇ ਕੋਲ ਤਾਂ ਆਹੀ ਸੌ ਰੁਪਈਆ ਸੀਗਾ, ਹੋਰ ਪੁ- ਮਿੱਠੇ ਪੋਚੇ ਨਾ ਮਾਰ।
ਤੂੰ ਗੁੱਸਾ ਘੱਟ ਕਰਿਆ ਕਰ। ਚੰਗਾ ਫਿਰ ਮੈਂ ਜਾਊਂ।
ਵਗ ਜਾ ਵਗ ਜਾ।
ਬਣ ਕੇ ਭਾਈਆਂ ਕੀ ਮਿੱਠੇ ਪੋਚਿਆਂ ਨੂੰ ਵੀ ਸਮਝਣੇ ਲੱਗ ਗਿਆ ਅੱਜ ਕੱਲ, ਕੋਈ ਹੋਰ ਪੰਪ ਮਾਰੂ।
ਮੇਰੀ ਗੱਲ ਸੁਣਿਓ, ਕਦੋਂ ਕੁ ਤੱਕ ਆਉਂਗੇ ਘਰੇ?
ਤੂੰ ਦੱਸ ਕਿੰਨੇ ਕੁ ਵਜੇ ਤੱਕ ਆਵਾਂ ਘਰੇ?
ਘੰਟੇ ਕੁ ਤੱਕ ਆ ਜਾਏਗਾ ਘਰੇ?
ਜੇ ਤੂੰ ਕਮੇ ਵੀ ਘੰਟੇ ਕੁ ਤੱਕ ਘਰੇ ਆ ਜੂ, ਚਾਰ ਸੌ ਰੁਪੜਾ।
ਕਿਉਂ?
ਜੇ ਤੂੰ ਮੈਨੂੰ ਚਾਰ ਸੌ ਦੇ ਦੇਂਗੀ, ਮੇਰੇ ਦੋਰੇ ਪੰਜ ਸੌ ਹੋ ਜਾਏਗਾ, ਘੰਟੇ ਤੋਂ ਪਹਿਲਾਂ ਹੀ ਘਰੇ।
ਤੇ ਜਿਹੜਾ ਸੌ ਹੈਗਾ ਇਹਦੇ ਨਾਲ ਨਹੀਂ ਘੰਟੇ ਤੋਂ ਪਹਿਲਾਂ ਘਰੇ ਆਇਆ ਜਾਂਦਾ?
ਏ ਬੌਲੀ, ਇਹ ਸੌ ਕਿਸੇ ਹੋਰ ਨਾਲ ਰਲਾ ਕੇ ਫਿਰ ਬੋਤਲ ਲੈਣੀ ਪੜੇਗੀ। ਜਿੰਨਾ ਨਾਲ ਰਲਾ ਕੇ ਲਿਆ ਕਰੂੰ ਉਹ ਪੜਾਕੂ ਐ ਕੰਜਰ ਕੇ, ਥੋੜੀ ਥੋੜੀ ਸੀ ਪੀ ਮੈਂ, ਇਸ ਕਰਕੇ ਮੈਨੂੰ ਵੀ ਥੋੜੀ ਥੋੜੀ ਪੀਣੀ ਪੜੈ। ਜੇ ਤੇ ਘੰਟੇ ਤੋਂ ਪਹਿਲਾਂ ਘਰੇ ਬੁਲਾਣਾ ਨਾ, ਚਾਰ ਸੌ ਹੋਰ ਦੇ।
ਤੁਹਾਡੇ ਦਾਰੂ ਪੀਣ ਵਾਲਿਆਂ ਦੇ ਲੱਛਣ ਤੁਸੀਂ ਦਾਰੂ ਪੀਣ ਵਾਲੇ ਹੀ ਜਾਣੋ।
ਏ ਬੌਲੀ, ਮਜਬੂਰੀ ਮੈਂ ਪੀਊਂ, ਮਾਲ ਮੁੱਕ ਰਿਹਾ, ਰੌਲਾ ਨਹੀਂ ਪਾਇਆ ਕਰਦੇ, ਚੱਲ ਰੋਟੀ ਬਣਾ ਲੈ।
ਵਗ ਜਾ।
ਯਾਰ ਬੋਲੇ ਆ ਟਰੱਕ ਡਰਾਈਵਰ ਦੀ ਕੋਈ ਜ਼ਿੰਦਗੀ ਤੋਂ ਨਹੀਂ ਹੈਗੀ, ਨਾ ਤਾਂ ਘਰ ਕੇ ਖੁਸ਼, ਨਾ ਹੀ ਸਰੀਰ ਖੁਸ਼, ਨਾ ਹੀ ਬਹਿਣ ਕਾ ਖਸਮ ਮਾਲਕ ਖੁਸ਼। ਜਾਂ तो किसी और काम खातर सोचना पड़ेगा, नहीं तो सुकड़ो सी ने रोटी नहीं पचन देनी मेरे तो। चल पैग ला के सोचूंगा। ਮੰਮੀ।
ਹਾਂ ਹਾਂ, ਤੂੰ ਆ ਗਈ?
ਹਾਂ ਮੰਮੀ।
ਨਹੀਂ ਫਿਰ ਕੀ ਕਹਿ ਸਿਆਣੇ ਨੂੰ?
ਮੰਮੀ, ਬਾਬੇ ਨੇ ਕਿਹਾ ਹੈਗਾ ਉਹਨਾਂ ਦੇ ਗੇਟ 'ਚ ਸਮਾਨ ਧਰਨਾ ਹੈਗਾ ਬਾਰਾਂ ਵਜੇ।
ਨੀ ਗੇਟ 'ਚ ਗੇਟ 'ਚ ਕਿਵੇਂ ਧਰੇਗੀ?
ਰਾਤ ਨੂੰ ਨਹੀਂ ਮੰਮੀ, ਦੁਪਹਿਰੇ ਬਾਰਾਂ ਵਜੇ।
ਪਹਿਲਾਂ ਐਂ ਦੱਸੋ, ਹਜ਼ਾਰ 'ਚ ਬਚਿਆ ਕੁਛ?
ਮੰਮੀ, ਗਿਆਰਾਂ ਸੌ ਹੋਰ ਦੇ ਕੇ ਆਣੇ ਉਹਨੂੰ।
ਚੱਲ ਦੱਸ ਦੇ ਕੀ ਸਮਾਨ ਧਰਨਾ ਹੈ।
ਮੰਮੀ, ਸਮਾਨ ਹੈਗਾ ਪੌਣਾ ਕਿਲੋ ਗੁੜ, ਪੌਣੇ ਕਿਲੋ ਲੇਟੀ, ਪੌਣੇ ਕਿਲੋ ਤੇਲ ਦੀ ਬੋਤਲ, ਤਿੰਨ ਰੀਲਾਂ ਦੇ ਖੋਖੇ, ਤਿੰਨੇ ਰੀਲਾਂ ਦੇ ਖੋਖੇ ਵੱਢ ਕੇ ਧਰ ਕੇ ਆਣੇ ਨੇਗੇ।
ਨਹੀਂ ਇਹੋ ਜਿਹਾ ਕਿ ਜੇ ਬਾਬਾ ਹੈ ਉਹ ਜਿਹੜਾ ਰੀਲ ਕਹਿੰਦਾ ਉਹ ਵੀ ਵੱਢ ਕੇ, ਜੇ ਨਵੀਂ ਤਾਂ ਕਹਿੰਦਾ ਧਰਨਾ ਹੈ, ਚੱਲ ਫਿਰ ਤਾਂ ਆਪਾਂ ਮੰਨ ਲੈਂਦੇ ਵੀ ਭਾਈ ਨਵੀਂ ਰੀਲ ਸਰੂ ਨਾ ਹੋਵੇ ਉਹਦੀ।
ਮੈਨੂੰ ਪਤਾ ਹੈ ਸਾਸੂ ਮਾਂ, ਸੋਡੀ ਉਮਰ ਦੀਆਂ ਸੱਸਾਂ ਵਾਧੂ ਟੂਣੇ ਟੱਪੇ ਕਰਿਆ ਕਰਦੀਆਂ ਤੀ। ਉਹਨੇ ਖਾਲੀ ਰੀਲ ਦਾ ਖੋਖਾ ਵੱਢ ਕੇ ਰੱਖਣ ਨੂੰ ਤਾਂ ਕਿਹਾ ਹੈਗਾ, ਉਹਦੀਆਂ ਜਿੰਨੀਆਂ ਰੀਲਾਂ ਲੱਗਣੀਆਂ ਤੀ ਵੀ ਲੱਗ ਗਈਆਂ, ਉਹਦੀ ਨਵੀਂ ਰੀਲ ਨਹੀਂ ਲੱਗਣੀ ਸ਼ੁਰੂ ਹੋਣੀ, ਉਹਨੂੰ ਨਵੀਂ ਰੀਲ ਲਾਉਣ ਦੀ ਲੋੜ ਹੀ ਨਹੀਂ ਪੈਣੀ, ਉਹਦਾ ਕੰਮੇ ਬੰਦ ਹੋ ਜਾਊਗਾ ਸਮਾਨ ਰੱਖੇ ਤੋਂ ਬਾਅਦ।
ਕੁੜੇ ਬਾਰਾਂ ਵੱਜ ਗਏ, ਕਿੱਧਰ ਫਿਰਦੀ ਐ?
ਮੰਮੀ, ਤੈਨੂੰ ਬੜਾ ਪਤਾ ਵੀ ਬਾਰਾਂ ਵੱਜ ਗਏ, ਕਿਤੇ ਤੂੰ ਤਾਂ ਨਹੀਂ ਮੇਰੇ ਪੈਰਾਂ ਦੀ ਮਿੱਟੀ ਚੱਕਣ ਨੂੰ ਫਿਰਦੀ?
ਨੀ ਧੀਏ, ਕਹੀ ਜੀ ਗੱਲਾਂ ਕਰਦੀ ਐ। ਬਾਰਾਂ ਵਜੇ ਉਹ Deep japtewala ਰੀਲ ਨਹੀਂ ਪਾਉਂਦਾ ਹੁੰਦਾ, ਉਹ ਦੇਖ ਕੇ ਆਈ ਆਂ।
ਆਹੋ, ਤੈਂ ਤਾਂ ਦੇਖਣੀ ਹੈਗੀ, ਉਹਦੇ ਵਿੱਚ ਹੈਗੀ ਹੈ ਤੇਰੇ ਵਰਗੀ ਇੱਕ ਬੇਲੜ ਜੀ ਬੁੜੀ।
ਆਹੋ, ਤੈਨੂੰ ਲੱਗਦੀ ਅਗਲੀ ਵਿਹਲੀ, ਪੰਜ ਵਜੇ ਉੱਠ ਕੇ ਸਾਰਾ ਕੰਮ ਨਿਬੇੜਦੀ ਐ ਵੀਡੀਓ ਬਣਾਉਣ ਦੀ ਮਾਰੀ।
ਤੈਨੂੰ ਬੜਾ ਪਤਾ, ਤੇਰੀ ਕੀ ਗੱਲ ਹੁੰਦੀ ਹੈ ਉਹਦੇ ਨਾਲ?
ਨੀ ਗੱਲ ਤਾਂ ਕਾਹਨੂੰ ਆਉਂਦੀ ਐ, ਉਮਰ ਦੇ ਹਿਸਾਬ ਨਾਲ ਕਹਿਨੀ ਆ ਵੀ ਫੇਰ ਇਹ ਕੰਮ ਨਿਬੜਦੇ ਹੋਣੇ ਵੀਡੀਓ ਬਣਾਉਣ ਵਾਲੇ ਦੇ।
ਚੰਗਾ ਮਾਤਾ ਮੇਰੀਏ, ਮੈਨੂੰ ਬਖਸ਼ ਦੇ, ਮੈਨੂੰ ਆਪਦੀ ਕਾਰਵਾਈ ਕਰ ਲੈਣ ਦੇ ਹੁਣ ਜਾ ਕੇ।
ਆਹੋ ਧੀਏ, ਕਰ ਲਾ ਆਪਦਾ। ਨੀ ਕਿੰਨਾ ਸਮਾਨ ਲੈ ਜਾਂਦੀ ਐ, ਨੀ ਮਹੀਨਾ ਚੱਲਣਾ ਥੀ।
ਜੈ ਹੋਵੇ ਪਖੰਡੀਆਂ ਦੇ ਦੇਵਤੇ ਦੀ।
ਹੇ ਪਖੰਡੀਆਂ ਦੇ ਦੇਵਤਿਆ, ਦਿਖਾ ਆਪਦੇ ਪਖੰਡ। ਪਖੰਡੀਆਂ ਦੇ ਦੇਵਤਿਆ, ਤੂੰ ਇਹ ਲਾਜ ਰੱਖੀ। ਬੁੜੀਏ, ਤੂੰ ਉਰੇ ਕੀ ਕਰਦੀ ਐ? ਨਹੀਂ ਤੁਰ ਲੈ, ਕਿਉਂ ਕੁਟਵਾਏਂਗੀ? ਤੂੰ ਉੱਥੇ ਕੀ ਕਰਨ ਗਈ ਤੀ? ਤੁਰਿਆ ਤਾਂ ਤੇਤੋਂ ਜਾਂਦਾ ਨਹੀਂ ਹੈਗਾ।
ਨਹੀਂ, ਤੂੰ ਤੁਰਨ ਦੀ ਗੱਲ ਕਰਦੀ ਐ, ਜੇ ਉਹ ਆ ਬਾਹਰ ਆ ਜਾਂਦੇ ਮੈਂ ਤਾਂ ਤੇਰੇ ਤੋਂ ਵੀ ਮੂਹਰੇ ਥਿਆਂਦੀ।
ਦੇਖ ਕਿਵੇਂ ਪਿਆ ਖਾਂਗੜ।
ਕਿਹਦਾ ਬੇੜਾ ਬਹਿ ਗਿਆ ਇਹ?
ਬਹਿਣ ਕੇ ਭਾਈਆਂ ਕੀ ਦੇਖ, ਕੁੱਕਰ ਬੋਲਣ ਲੱਗ ਰਹੀ ਐ, ਨਾਲੇ ਰਿੰਗਣ ਲੱਗ ਰਹੀ ਐ। ਆ ਗਈ ਮੰਮੀ, ਆ ਗਈ ਉਹ।
ਆ ਗਈ, ਆ ਗਈ, ਆ ਗਈ।
ਤੂੰ ਕਿੱਧਰ ਜਾਨੀ ਐ? ਇੱਧਰ ਆ ਜਾ ਮੇਰੇ ਪਿੱਛੇ। ਕਿਉਂ ਰਿੰਗਣ ਲੱਗ ਰਹੀ ਤੀ? ਬਹਿਣ ਕੇ ਭਾਈਆਂ ਕੀ ਕਿਵੇਂ ਰਿੰਗਣ ਲੱਗ ਰਹੀ ਤੀ ਬਾਹਰ?
ਤੂੰ ਉਰੇ ਪਿਆਂਗਾ ਬਾਹਰ, ਮੇਰੇ ਉੱਤੋਂ ਦੀ ਕੋਈ ਟੂਣਾ ਕਰ ਗਿਆ।
ਤੇਰੇ ਉੱਪਰ ਕੀ ਟੂਣਾ? ਤੋ ਕੇ ਡਾਨੀ ਐ ਕੀ ਬਹੂ ਐ?
ਤੈਨੂੰ ਸੁਝਦੀਆਂ ਨੇ ਗੱਲਾਂ, ਜਾ ਕੇ ਦੇਖ ਤਾਂ ਸਹੀ ਬਾਹਰ। ਮੈਂ ਤਾਂ ਜਾਂਦੀ ਨੀਗੀ, ਮੇਰੇ ਤਾਂ ਪਹਿਲਾਂ ਹੀ ਮੱਥੇ ਲੱਗ ਗਿਆ।
ਕੀ ਹੋਇਆ ਤੇਰੇ ਮੱਥੇ ਨੂੰ? ਮੱਥਾ ਤੇਰੇ ਨਿਉ ਹੀ ਪੜਿਆ, ਜਿਵੇਂ ਹਮੀਰਗੜ੍ਹ ਤੋਂ ਲੈ ਕੇ ਹਮਚੜੀਆ ਰੋਡ ਪੜਿਆ।
ਆਹੋ, ਹੁਣ ਤਾਂ ਤੈਨੂੰ ਲੱਗਣਾ ਹੀ ਹੈਗਾ ਹਮੀਰਗੜ੍ਹ ਤੋਂ ਹਮਚੜੀ ਵਰਗਾ ਮੱਥਾ। ਉਦੋਂ ਤਾਂ ਕਹਿੰਦਾ ਹੁੰਦਾ ਸੀਗਾ ਮੈਨੂੰ ਤਾਂ ਤੇਰਾ ਮੱਥਾ ਚੰਨ ਵਰਗਾ ਲੱਗਦਾ ਹੈਗਾ।
ਉਹ ਕੰਜਰ ਕੀ ਏ, ਉਦੋਂ ਖਾਇਆ ਪੀਆ ਨਹੀਂ ਕਰਾਂ ਤੇ।
ਕਦੇ ਤਾਂ ਸੀਰੀਅਸ ਹੋ ਜਾਇਆ ਕਰ, ਟੂਣਾ ਕਰ ਰੱਖਿਆ ਟੂਣਾ।
ਤਾਂ ਚੱਲ ਮੇਰੇ ਨਾਲ, ਕਿਹੜਾ ਟੂਣਾ ਉੱਥੇ? ਚੱਲ ਚੱਲ,
ਮੈਂ ਨਹੀਂ ਜਾਂਦੀ। ਇਹ ਮੇਰਾ ਹੱਥ ਛੱਡ ਦੇ, ਤੂੰ ਹੀ ਦੇਖ ਲੈ ਜਾ ਕੇ।
ਤੂੰ ਆ ਜਾ, ਤੂੰ ਆ ਜਾ ਚੱਲ।
ਤੂੰ ਦੇਖ ਲੈ, ਦੇਖ ਲੈ ਜਾ ਤੂੰ ਵਗ ਜਾ।
ਉਹ ਬੁਲਾ ਲਈ ਉਹਨੂੰ ਦਾਰੂ ਪੀਣੇ ਨੂੰ। ਬਾਹਰ ਆਣੀ ਇਕੱਠਿਆ ਟੂਣਾ।
ਆ ਕੀ ਹੈ, ਤੈਨੂੰ ਦਿਖਦਾ ਨਹੀਂ?
ਬੈਣ ਕੇ ਭਾਈਆਂ ਕੀ ਕੱਲ ਮੀਂਹ ਪੜਿਆ ਤਾ, ਕੋਈ ਲਿਆਇਆ ਹੋਣਾ ਮਾਲ ਪੂੜਿਆਂ ਵਾਸਤੇ ਸਮਾਨ। ਆ ਦੇਖ ਤੇਲ, ਆ ਦੇਖ ਗੁੜ, ਇਸਮੇ ਪਤਾ ਨਹੀਂ ਕੀ ਹੈ।
ਸੁਰਤ ਚ ਆ। ਆਹ ਦੇਖ ਰੀਲਾਂ ਨੇ, ਉਹ ਵੀ ਟੁੱਟੀਆਂ ਹੋਈਆਂ, ਵੀ ਇਹਨਾਂ ਦਾ ਕੰਮ ਨਾ ਚੱਲ ਪਏ। ਤੂੰ ਮੰਨ ਜਾ, ਇਹ ਟੂਣ ਹੈ।
ਇਹ ਨਹੀਂ ਹੈਗਾ ਬੌਲੀ ਜਨਾਨੀ ਟੂਣਾ, ਤੂੰ ਮੰਨ ਜਾ। ਜੇ ਆਹ ਟੂਣਾ ਹੁੰਦਾ ਨਾ, ਇਸਮੇ ਸੈਂਟ ਕੀ ਸੀਸੀ ਹੁੰਦੀ, ਉਹ ਵੀ ਕੋਬਰਾ ਕੀ। ਐਡੀ ਕੋ ਬਾਓ। ਸੰਦੂਰ ਹੁੰਦਾ, ਚੂੜੀਆਂ ਹੁੰਦੀਆਂ, ਚੁੰਨੀ ਹੁੰਦੀ, ਉਹ ਵੀ ਸਤਾਰੇ ਆਈ। ਟੂਣੇ ਤਾਂ ਮਾਮਣੇ ਦੇਖੇ ਐ, ਮੇਰੀ ਤਾਂ ਐਡੀ ਉਮਰ ਹੋ ਗਈ, ਮੈਂ ਤਾਂ ਕਦੇ ਦੇਖਿਆ ਨਹੀਂ ਆ ਗੁੜ ਆਇਆ ਟੂਣਾ, ਨਾ ਤੇਲ ਆਇਆ ਟੂਣਾ।
ਤੂੰ ਨਹੀਂ ਮੰਨਦਾ ਹੈਗਾ।
ਮੈਂ ਨਹੀਂ ਮੰਨਿਆ ਕਰਦਾ, ਤੂੰ ਦੱਸ ਤੈਂ ਮੰਨਣਾ ਕਿ ਨਾ।
ਮੈਂ ਕੀ ਮੰਨਾਂ?
ਮਾਲ ਪੂੜੇ ਖਾਣੇ ਆ ਕਿ ਛਿੱਤਰ ਖਾਣੇ ਐ?
ਹੈਂ, ਉਹ ਕਿਵੇਂ?
ਉਹ ਐਵੇਂ ਚੁੱਪਚਾਪ ਘਰੇ ਜਾ ਕੇ ਪਾਣੀ ਵਾਲ ਲੈ, ਉਸ ਪਾਣੀ ਮੈਂ ਇਸ ਗੁੜ ਨੂੰ ਵਾਲਾਂਗੇ। ਮੈਂ ਲਿਆਉਂ ਗੁੜ, ਫੇਰ ਬਣਾਵਾਂਗੇ ਇਸਕੇ ਮਾਲ ਪੂੜੇ। ਅੱਖਾਂ ਸੀਆਂ ਨਾ ਕੱਢ, ਚੁੱਪਚਾਪ ਬਾਲ ਲੈ।
ਚੰਗਾ।
ਬੈਣ ਕੇ ਖਸਮ ਬੋਤਲ ਰੱਖ ਗਏ ਤੇਲ ਕੀ, ਦਾਰੂ ਕੀ ਰੱਖ ਜਾਂਦੇ, ਨਾਲੇ ਮੇਰੇ ਕਾਮ ਆ ਜਾਂਦੀ, ਨਾਲੇ ਇਹਨਾਂ ਦਾ ਵਹਿਮ ਦੂਰ ਹੋ ਜਾਂਦਾ ਵੀ ਟੂਣਾ ਕੀ ਹੈ।
ਨਹੀਂ, ਉਹ ਲੈ ਗਿਆ ਤੇਰੇ ਤੋਂ ਪਖੰਡੀ ਦੇਵਤਿਆਂ ਦਾ ਕਰਿਆ ਹੋਇਆ, ਅੰਦਰ ਹੀ ਲੈ ਗਿਆ ਸਾਰਾ ਟੂਣਾ।
ਤਾਂ ਉਰੇ ਖੜੀ ਐ, ਬਾਲਿਆ ਨਹੀਂ ਪਾਣੀ?
ਬਾਲਦੀਆਂ ਬਾਲਦੀਆਂ।
ਚੁੱਪ ਕਰਕੇ ਪਾਣੀ ਵਾਲ ਲੈ, ਨਹੀਂ ਡੰਡਾ ਫੇਰ ਦੂੰਗਾ ਮੇਰੀ ਸਾਸੂ ਕੀ। ਟੂਣਾ ਕਹਿੰਦੀ ਦੋ ਕਿਲੋ ਕੀ ਤੇਲ ਕੀ ਬੋਤਲ ਆ, ਮਹੀਨਾ ਕੱਟੇਗੀ। ਨਹੀਂ ਟਰੱਕ ਪੇ ਲੈ ਜੂੰਗਾ, ਤੜਕੇ ਲਾ ਲਾ ਖਾਇਆ ਕਰਾਂਗੇ। ਮੰਮੀ, ਮੈਨੂੰ ਐ ਲੱਗਦਾ ਛੂਟ ਸਿਉਣੇ ਤੋਂ ਪਹਿਲਾਂ ਇਹਦੇ ਬੰਦੇ ਦਾ ਕੁਛ ਨਾ ਕੁਛ ਕਰਨਾ ਪਊਗਾ।
ਤੈਂ ਤਾਂ ਕਰਕੇ ਦੇਖ ਲਿਆ।
ਹਾਂ ਮੰਮੀ।
ਹੁਣ ਮੈਂ ਲਾਉਂਗੀ ਆਪਦਾ ਦਿਮਾਗ, ਮੈਂ ਕਰੂੰਗੀ ਕੁਛ ਨਾ ਕੁਛ।
ਤੂੰ ਕੀ ਕਰੇਂਗੀ ਮੰਮੀ?
ਨਹੀਂ, ਕੁਛ ਤਾਂ ਕਰੂੰਗੀ ਏ। ਆ ਜਾ, ਲਾਤੀ ਤੈਨੂੰ ਤਾਂ ਚਾਰ ਪੰਜ ਹਜ਼ਾਰ ਕਾ ਧੁੱਪ ਹੈ।